ਪ੍ਰਸ਼ਾਸਨ ਅਤੇ ਸਰਕਾਰ ਵੱਲੋਂ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨੂੰ ਨਾ ਜਲਾਉਣ ਲਈ ਆਖਿਆ ਗਿਆ, ਜਿਸ ਨਾਲ ਪ੍ਰਦੂਸ਼ਣ ਘੱਟ ਹੋਵੇਗਾ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿੱਚ ਸਕੂਲੀ ਬੱਚਿਆਂ ਦੁਆਰਾ ਇਸੇ ਹੀ ਸਬੰਧ ਦੇ ਵਿੱਚ ਪੋਸਟਰ ਬਣਾਏ ਗਏ ਨੇ। ਇਹਨਾਂ ਪੋਸਟਰਾਂ ਨੂੰ ਕਾਨੂੰਨੀ ਸੇਵਾਵਾਂ ਅਥਾਰਟੀ ਸ੍ਰੀ ਮੁਕਤਸਰ ਸਾਹਿਬ ਦੇ ਸਕੱਤਰ ਅਤੇ ਸੀਜੀਐਮ ਜੱਜ ਸ੍ਰੀ ਹਿਮਾਂਸ਼ੂ ਅਰੋੜਾ ਨੇ ਰਿਲੀਜ਼ ਕੀਤਾ ਹੈ। ਇਸ ਮੌਕੇ ਤੇ ਜੱਜ ਸ੍ਰੀ ਹਿਮਾਂਸ਼ੂ ਅਰੋੜਾ ਨੇ ਕਿਹਾ ਹੈ ਕਿ ਉਹਨਾਂ ਨੇ ਸਕੂਲ ਦੇ ਬੱਚਿਆਂ ਦੇ ਪੋਸਟਰ ਪੇਂਟਿੰਗ ਦੇ ਮੁਕਾਬਲੇ ਕਰਵਾਏ ਸਨ, ਜਿਸ ਦਾ ਵਿਸ਼ਾ ਪਰਾਲੀ ਨੂੰ ਨਾ ਜਲਾਉਣਾ ਹੈ। ਉਹਨਾਂ ਕਿਹਾ ਹੈ ਕਿ ਜੋ ਬੱਚੇ ਚੰਗੀ ਪੇਂਟਿੰਗ ਬਣਾਉਣਗੇ, ਉਹ ਉਹਨਾਂ ਦੇ ਪੋਸਟਰ ਬਣਾ ਕੇ ਰਿਲੀਜ਼ ਕਰਨਗੇ। ਇਹਨਾਂ ਪੋਸਟਰਾਂ ਤੇ ਬੱਚਿਆਂ ਦੇ ਨਾਮ ਅਤੇ ਕਲਾਸ ਆਦਿ ਵੀ ਲਿਖਿਆ ਹੋਵੇਗਾ। ਉਹਨਾਂ ਨੇ ਦੱਸਿਆ ਹੈ ਕਿ ਬੱਚਿਆਂ ਨੇ ਬਹੁਤ ਵਧੀਆ ਪੇਂਟਿੰਗ ਬਣਾਈਆਂ ਨੇ, ਜਿਨ੍ਹਾਂ ਦੇ ਵਿੱਚੋਂ ਪੰਜ ਪੇਂਟਿੰਗ ਬਹੁਤ ਹੀ ਜ਼ਿਆਦਾ ਵਧੀਆ ਨੇ, ਜਿਨ੍ਹਾਂ ਨੂੰ ਅੱਜ ਉਹਨਾਂ ਦੇ ਵੱਲੋਂ ਪੋਸਟਰ ਦੇ ਰੂਪ ਵਿੱਚ ਰਿਲੀਜ਼ ਕੀਤਾ ਗਿਆ ਹੈ। ਇਸ ਸਬੰਧ ਵਿੱਚ ਸੀਜੀਐਮ ਜੱਜ ਸ਼੍ਰੀ ਹਿਮਾਂਸ਼ੂ ਅਰੋੜਾ ਹੋਰ ਕੀ ਕੁਝ ਕਹਿ ਰਹੇ ਨੇ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਅੱਜ 31/10/2025 ਨੂੰ ਡੀਐਲਐਸਏ ਸ਼੍ਰੀ ਮੁਕਤਸਰ ਸਾਹਿਬ ਨੇ ਇਸ ਗੱਲ ਨੂੰ ਧਿਆਨ ਰੱਖਦਿਆਂ ਹੋਇਆਂ ਕਿ ਪਰਾਲੀ ਸਾੜਨ ਦੀ ਜਿਹੜੀ ਇੱਕ ਪ੍ਰਕਿਰਿਆ ਹੈ, ਇੱਕ ਜਿਹੜੀ ਪ੍ਰਥਾ ਸਾਡੇ ਪੰਜਾਬ ਰਾਜ ਵਿੱਚ ਖਾਸ ਕਰਕੇ ਚੱਲੀ ਆ ਰਹੀ ਹੈ, ਜਿਸ ਦਾ ਸਾਰੇ ਨਾਗਰਿਕਾਂ ਦੀ ਸਿਹਤ ਤੇ ਅਤੇ ਵਾਤਾਵਰਨ ਤੇ ਬਹੁਤ ਹੀ ਮਾੜਾ ਅਸਰ ਪੈਂਦਾ ਹੈ, ਉਸ ਨੂੰ ਰੋਕਣ ਲਈ, ਉਸ ਨੂੰ ਘਟਾਉਣ ਦੀ ਕੋਸ਼ਿਸ਼ ਕਰਨ ਲਈ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਅਸੀਂ ਡੀਏਵੀ ਪਬਲਿਕ ਸਕੂਲ ਦੇ ਵਿੱਚ 15 ਅਕਤੂਬਰ 2025 ਨੂੰ ਇੱਕ ਪੋਸਟਰ ਮੇਕਿੰਗ ਕੰਪੀਟੀਸ਼ਨ ਆਰਗੇਨਾਈਜ਼ ਕਰਵਾਇਆ ਸੀ। ਉਸ ਵਿੱਚ ਵਿਦਿਆਰਥੀਆਂ ਨੂੰ ਇਹ ਕਿਹਾ ਗਿਆ ਸੀ ਕਿ ਉਹ ਪਰਾਲੀ ਜਲਾਉਣ ਦੇ ਨੁਕਸਾਨ ਅਤੇ ਆਰਗੈਨਿਕ ਫਾਰਮਿੰਗ ਜਾਂ ਆਲਟਰਨੇਟ ਫਾਰਮਿੰਗ ਦੇ ਜਿਹੜੇ ਫਾਇਦੇ ਹਨ, ਉਹਨਾਂ ਦੇ ਮੁਤੱਲਕ ਪੋਸਟਰ ਬਣਾਉਣ, ਤਾਂ ਜੋ ਉਹਨਾਂ ਦਾ ਚੋਣ ਕੀਤਾ ਜਾ ਸਕੇ ਕਿ ਉਹਨਾਂ ਵਿੱਚੋਂ ਕਿਹੜੇ ਅੱਛੇ ਪੋਸਟਰ ਸਨ। ਉਹਨਾਂ ਵਿੱਚੋਂ ਪੰਜ ਪੋਸਟਰ ਸਭ ਤੋਂ ਵਧੀਆ ਚੁਣੇ ਗਏ ਸੀ ਤੇ ਉਹਨਾਂ ਪੋਸਟਰ ਬਣਾਉਣ ਵਾਲੇ ਵਿਦਿਆਰਥੀਆਂ ਨੂੰ ਕੱਲ੍ਹ 30 ਅਕਤੂਬਰ 2025 ਨੂੰ ਡੀਏਵੀ ਸਕੂਲ ਵਿੱਚ ਜਾ ਕੇ ਸਨਮਾਨਿਤ ਵੀ ਕੀਤਾ ਗਿਆ ਸੀ। ਅਤੇ ਉਹਨਾਂ ਦੇ ਪੋਸਟਰਾਂ ਤੋਂ ਹੀ ਪ੍ਰੇਰਨਾ ਲੈਂਦੇ ਹੋਏ ਡੀਐਲਐਸਏ ਸ਼੍ਰੀ ਮੁਕਤਸਰ ਸਾਹਿਬ ਨੇ ਇਹ ਡਿਸਾਈਡ ਕੀਤਾ ਕਿ ਬੱਚਿਆਂ ਵੱਲੋਂ ਬਣਾਏ ਗਏ ਪੋਸਟਰ ਜਿਉਂ ਦੇ ਤਿਉਂ ਹੀ ਫਲੈਕਸਾਂ ਦੇ ਰੂਪ ਦੇ ਵਿੱਚ ਬਣਾਏ ਜਾਣਗੇ ਅਤੇ ਸਾਰੇ ਜ਼ਿਲ੍ਹੇ ਦੇ ਵੱਖ-ਵੱਖ ਜਗ੍ਹਾਵਾਂ ਤੇ ਦਰਸਾਏ ਜਾਣਗੇ, ਜਿਨ੍ਹਾਂ ਸਦਕਾ ਲੋਕਾਂ ਦੇ ਵਿੱਚ ਪਰਾਲੀ ਨਾ ਜਲਾਉਣ ਅਤੇ ਇੱਕ ਆਰਗੈਨਿਕ ਫਾਰਮਿੰਗ ਜਾਂ ਆਲਟਰਨੇਟ ਫਾਰਮਿੰਗ ਦੇ ਜਿਹੜੇ ਤਰੀਕੇ ਹਨ, ਉਹਨਾਂ ਨੂੰ ਅਪਣਾਉਣ ਦੀ ਜਾਗਰੂਕਤਾ ਅਤੇ ਪ੍ਰੇਰਨਾ ਪੈਦਾ ਹੋਵੇ। ਇਹ ਦੇਖਦਿਆਂ ਹੋਇਆਂ ਕਿ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਇਹਨਾਂ ਫਲੈਕਸਾਂ ਦੇ ਵਿੱਚ ਬੱਚਿਆਂ ਦਾ ਨਾਮ, ਉਹਨਾਂ ਦੀ ਕਕਸ਼ਾ ਅਤੇ ਉਹਨਾਂ ਦਾ ਜਿਹੜਾ ਸਕੂਲ ਹੈ, ਉਹ ਜਿਉਂ ਦਾ ਤਿਉਂ ਹੀ ਪੋਸਟਰਾਂ ਦੇ ਥੱਲੇ ਅਤੇ ਫਲੈਕਸ ਦੇ ਵਿੱਚ ਬੱਚਿਆਂ ਨੂੰ ਹੀ ਕ੍ਰੈਡਿਟ ਦਿੰਦਿਆਂ ਹੋਇਆਂ ਦਰਸਾਇਆ ਜਾਏਗਾ, ਤਾਂ ਜੋ ਇਹ ਹੋਵੇ ਕਿ ਇਹਦੇ ਵਿੱਚ ਬੱਚਿਆਂ ਦੀ ਮਿਹਨਤ ਹੈ ਅਤੇ ਬੱਚਿਆਂ ਨੂੰ ਵੀ ਜ਼ਿਲ੍ਹਾ ਪੱਧਰ ਤੇ ਇੱਕ ਪਛਾਣ ਮਿਲੇ ਅਤੇ ਵਾਤਾਵਰਨ ਲਈ ਅਤੇ ਕਿਸਾਨਾਂ ਲਈ ਅਤੇ ਸਾਰੇ ਸਮੂਹ ਜਨਤਾ ਲਈ ਇਹ ਪਰਾਲੀ ਜਲਾਉਣ ਵਾਲਾ ਜਿਹੜਾ ਇੱਕ ਪ੍ਰਥਾ ਹੈ, ਉਹ ਖਤਮ ਹੋਵੇ ਅਤੇ ਆਰਗੈਨਿਕ ਫਾਰਮਿੰਗ ਅਤੇ ਆਲਟਰਨੇਟ ਫਾਰਮਿੰਗ ਜਿਹੜੀ ਹੈ, ਉਸ ਨੂੰ ਵਾਧਾ ਮਿਲੇ। ਇਸੇ ਦੇ ਚੱਲਦਿਆਂ ਉਹ ਪੋਸਟਰ ਕੁਛ ਅੱਜ ਛਪ ਕੇ ਆਏ ਹਨ ਤੇ ਉਹਨਾਂ ਦਾ ਲਾਂਚ ਅਸੀਂ ਹੁਣ ਕਰਨ ਜਾ ਰਹੇ।